ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਸਰੋਤਿਆਂ ਨੂੰ ਅੱਜ ਪਿਆਰ ਸਤਿਕਾਰ ਦੇ ਨਾਲ ਇੱਕ ਵੀਡੀਓ ਤਿਆਰ ਕਰਨ ਲੱਗੇ ਹਾਂ, ਜਿਹੜੀ ਕਿ ਵੀਡੀਓ ਤੰਦਰੁਸਤ ਪਸ਼ੂ ਨੂੰ ਵੀ ਦੇ ਸਕਦੇ ਹੋ, ਪ੍ਰੋਬਲਮ ਵਾਲੇ ਪਸ਼ੂ ਨੂੰ ਵੀ ਦੇ ਸਕਦੇ ਹੋ। ਇੱਕ ਤੁਸੀਂ ਉਸ ਪਸ਼ੂ ਨੂੰ ਜਲਦੀ ਨਹੀਂ ਦੇਣੀ ਜਿਵੇਂ ਜਿਹਨੂੰ ਸੂਏ ਨੂੰ 2-3 ਦਿਨ ਹੋ ਗਏ। ਕਮ ਸੇ ਕਮ ਵੀ ਜੇ ਉਹਨੂੰ ਪ੍ਰੋਬਲਮ ਹੈਗੀ ਤਾਂ ਇਹ ਵੀਡੀਓ ਵੇਖ ਕੇ ਤੁਸੀਂ ਦਿਓ। ਜੇ ਤੁਹਾਡੇ ਪਸ਼ੂ ਨੂੰ ਪ੍ਰੋਬਲਮ ਨਹੀਂ ਆ ਤਾਂ ਉਹਨੂੰ ਤੁਸੀਂ ਹਫਤਾ ਸੂਣ ਤੋਂ ਬਾਅਦ ਸ਼ੁਰੂ ਕਰ ਸਕਦੇ ਹੋ। ਇਹਦੇ ਨਾਲ ਨਾਲ ਤਾਂ ਦੁੱਧ ਵਧੂ, ਨਾਲੇ ਪਸ਼ੂ ਤੰਦਰੁਸਤ ਰਹੂ। ਪਸ਼ੂ ਦਾ ਗਾਲਾ, ਪਸ਼ੂ ਦਾ ਲੀਵਰ, ਪਸ਼ੂ ਦਾ ਪੇਟ, ਪਸ਼ੂ ਦੇ ਗੈਸ ਕੁਛ ਵੀ ਨਹੀਂ ਹੋਣ ਦਿੰਦੀ। ਪਸ਼ੂ ਦੀ ਵਿਟਾਮਿਨ ਸੀ ਦੀ ਘਾਟ ਔਰ ਦੁੱਧ ਵਧਣ ਦੀ। ਆਓ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਚੀਜ਼ਾਂ ਆਪਾਂ ਦੋ ਲਈਆਂ, ਦੋ ਆਈਟਮਾਂ ਲਈਆਂ। ਇੱਕ ਆਈਟਮ ਆਪਣੇ ਘਰੇ ਪਈ ਆ, ਚੀਨੀ ਖੰਡ। ਦੂਜੀ ਆਈਟਮ ਕੀ ਹੈਗਾ? ਨਿੰਬੂ। ਹੁਣ ਬਰਸਾਤ ਦੀ ਰੁੱਤ ਦੇ ਵਿੱਚ ਰੇਹੜੀਆਂ ਦੇ ਉੱਤੇ ਬਹੁਤ ਜ਼ਿਆਦਾ ਪਏ ਆ। ਮੈਂ ਨਾਲ ਨਾਲ ਵੀਡੀਓ ਬਣਾਉਣ ਮੌਕੇ ਇੱਕ ਇਹ ਵੀ ਅਰਜ਼ ਕਰਦਾ ਹੁੰਨਾ ਵੀ ਭਾਈ ਮੇਰੀ ਵੀਡੀਓ ਹੁੰਦੀ ਹੈ ਜਿਹੜੀ, ਤੁਸੀਂ ਇਹ ਪੁਰਾਣੀ ਚੀਜ਼ ਵੀ ਲੈ ਕੇ ਉਹ ਤੋਂ ਕੰਮ ਲੈ ਸਕਦੇ ਹੋ। ਰੇਹੜੀ ਵਾਲਾ ਕੀ ਕਰਦਾ, ਚੁੱਕ ਚੁੱਕ ਕੇ ਨਿੰਬੂ ਉਹ ਪਾਸੇ ਕੱਢ ਦਿੰਦਾ ਹੈਗਾ। ਜਿਵੇਂ ਪਾਸੇ ਕੱਢ ਦਿੰਦਾ ਹੈਗਾ, ਉਹ 2, 2.5, 3 ਕਿਲੋ, 5 ਕਿਲੋ ਉਹਦੇ ਤੋਂ ਮਿਲ ਜਾਂਦੇ ਆ। ਉਹਦੇ ਤੋਂ ਕੀ ਮਿਲ ਜਾਂਦੇ ਹੈਗੇ, ਜਿਵੇਂ ਉਹਨੇ 20 ਕੁ ਰੁਪਈਏ ਮੰਗੇ ਤੇ 10 ਰੁਪਈਏ ਕਰਕੇ ਸਾਰੇ ਚੱਕ ਲਿਆਏ। ਮੈਂ ਤਾਂ ਸਾਰੇ ਚੱਕ ਲਿਆਉਣਾ। ਮੈਂ ਕੱਲ੍ਹ 6 ਕਿਲੋ ਨਿੰਬੂ ਲਿਆਇਆ। ਮੈਂ ਤਾਂ ਤੰਦਰੁਸਤ ਪਸ਼ੂ ਨੂੰ ਊਂ ਹੀ ਬੁੱਕ ਬੁੱਕ ਸਿੱਟ ਦਿੰਦਾ। ਇਹ ਕੀ ਕਰਦੇ ਹੈਗੇ, ਨਿੰਬੂ ਆ ਜਿਹੜਾ, ਨਿੰਬੂ ਨੂੰ ਆਪਾਂ ਕੀ ਕਰਨਾ, ਜਿਹੜੇ ਪਾਸੇ ਜਿਵੇਂ ਫਰਜ਼ ਕਰੋ ਵੀ ਆਹ ਡਾਹਣੀ ਆ ਗਈ, ਡਾਹਣੀ ਨਾਲ ਲੱਗਿਆ, ਆਹ ਬੈਕ ਸਾਈਡ ਆ ਗਈ। ਨਿੰਬੂ ਨੂੰ ਕੱਟਣ ਦਾ ਸਹੀ ਤਰੀਕਾ ਆਪਣਾ ਕੀ ਹੈ? ਇੱਥੋਂ ਸੈਂਟਰ ਦੇ ਵਿੱਚੋਂ ਕੱਟ ਗਏ। ਇਹਦੇ ਨਾਲ ਕੱਟਣ ਦੇ ਨਾਲ ਕੀ ਹੋ ਜਾਂਦੀਆਂ, ਜਿਹੜੀਆਂ ਕੁਦਰਤੀ ਇਹਦੇ ਵਿੱਚ ਥੈਲੀਆਂ ਬਣੀਆਂ ਹੁੰਦੀਆਂ, ਉਹ ਸਾਰੀਆਂ ਕੱਟੀਆਂ ਜਾਂਦੀਆਂ, ਇਹਦਾ ਰਸਾ ਨਿਕਲ ਜਾਂਦਾ। ਜਦੋਂ ਆਪਾਂ ਕੀ ਕਰਨਾ ਹੈਗਾ, ਆਪਾਂ ਇਹਦੇ ਵਿੱਚ ਸਟੀਲ ਦਾ ਭਾਂਡਾ ਵਰਤਣਾ ਜਾਂ ਆਪਾਂ ਰਬੜ ਦਾ ਵਰਤਣਾ। ਸਿਲਵਰ ਦਾ ਭਾਂਡਾ ਬਿਲਕੁਲ ਨਹੀਂ ਵਰਤਣਾ, ਠੀਕ ਆ? ਅਗਰ ਲੋਹੇ ਦਾ ਤੁਸੀਂ ਵਰਤ ਸਕਦੇ ਹੋ, ਲੋਹੇ ਦਾ ਬੱਠਲ ਕੋਈ ਨੁਕਸਾਨ ਨਹੀਂ ਕਰਦਾਗਾ। ਅਗਰ ਤੁਸੀਂ ਦੋ ਹੀ ਵਰਤੇ ਜਾਣ ਜੇ ਸਟੀਲ ਤੇ ਰਬੜ, ਤਾਂ ਬਿਲਕੁਲ ਸਫੀਸ਼ੈਂਟ ਆ। ਫਿਰ ਕੀ ਕਰਨਾ, ਜਿਵੇਂ ਹੁਣ ਫਰਜ਼ ਕਰੋ ਵੀ ਆਪਾਂ ਇਹਦੇ ਵਿੱਚ ਚੀਨੀ ਪਾ ਲਈ, ਚੀਨੀ ਪਾ ਲਈ, ਉੱਤੇ ਇਹਨੂੰ ਆਪਾਂ ਨਿੰਬੂਆਂ ਨੂੰ ਐਂ ਕਰਕੇ ਨਿਚੋੜ ਲਿਆ, ਠੀਕ ਆ? ਜਦੋਂ ਇਹਨੂੰ ਆਪਾਂ ਨਿਚੋੜ ਲਿਆ, ਬਿਲਕੁਲ ਇਹਨੂੰ ਆਪਾਂ ਮਿਕਸ ਕਰ ਲਿਆ।
ਮਿਕਸ ਕਰਕੇ ਇਹਨੂੰ ਆਪਾਂ ਕੀ ਕਰੋ, 250 ਗ੍ਰਾਮ ਨਿੰਬੂ ਲੈ ਲਓ ਤੇ 250 ਗ੍ਰਾਮ ਹੀ ਆਪਾਂ ਇਹਦੇ 'ਚ ਚੀਨੀ ਲੈ ਲਓ। ਅਗਰ ਆਪਾਂ ਨੂੰ ਥਣ ਦੀ ਕੋਈ ਪ੍ਰੋਬਲਮ ਲੱਗਦੀ ਆ ਪਸ਼ੂ ਨੂੰ, ਉਹਦੇ ਵਿੱਚੋਂ ਛਿੱਡੀ ਆਉਂਦੀ ਆ, ਪਾਣੀ ਆਉਂਦਾ ਹੈ, ਦੁੱਧ ਘੱਟ ਆਉਂਦਾ ਹੈਗਾ, ਥਣ ਚੜ੍ਹਿਆ ਵਾ ਹੈਗਾ, ਥਣ ਦੇ ਵਿੱਚ ਸੋਜ ਆ, ਅਗਰ ਥਣ ਦੇ ਵਿੱਚ ਸੋਜ ਆ ਤਾਂ ਇਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਇੱਕ ਚਮਚਾ ਆਪਾਂ ਹਲਦੀ ਦਾ ਪਾ ਲੈਣਾ ਤੇ 25 ਗ੍ਰਾਮ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾ ਲੈਣੀ ਆ। ਕਾਲੀ ਮਿਰਚ ਕਿਵੇਂ ਦੇਣੀ ਆ? ਸਰਦੀ ਗਰਮੀ ਮੁਤਾਬਕ ਦੇਣੀ ਆ। ਵਿੱਚ ਪਾਉਣ ਨੂੰ ਕੀ ਕਰਨਾ, ਅਗਰ ਗਰਮੀ ਆ ਤਾਂ ਮਿਰਚ ਘੱਟ ਪਾ ਦੇਣੀ ਆ, ਸਰਦੀ ਆ ਤਾਂ ਮਿਰਚ ਆਪਾਂ ਵੱਧ ਪਾ ਦੇਣੀ ਆ। ਇਹ ਦੋ ਐਟਮਾਂ ਨੇ ਹੀ ਤੁਹਾਡਾ ਥਣ ਨੂੰ ਬਿਲਕੁਲ ਠੀਕ ਕਰ ਦੇਣਾ ਹੈ। ਅਗਰ ਤੁਹਾਡਾ ਦੁੱਧ ਵਧਾ ਦੇਣਾ ਹੈ, ਪਸ਼ੂ ਦੇ ਅੰਦਰ ਜਿੰਨੀ ਮਰਜ਼ੀ ਗੈਸ ਬਣੀ ਵੀ ਆ, ਪਸ਼ੂ ਬਦ ਹਾਜ਼ਮਾ ਕਰਦਾ ਹੈਗਾ, ਅਗਾਲੀ ਕਰਦਾ ਕਰਦਾ ਮੂਹਰੇ ਸਿੱਟ ਦਿੰਦਾ, ਅਗਾਲੀ ਅਣਪਚਿਆ ਕੱਢਦਾ ਹੈ, ਗੋਹੇ ਦੇ ਵਿੱਚੋਂ ਕਤਰੇ ਕੱਢਦਾ ਹੈ, ਲੀਵਰ ਦੇ ਵਿੱਚ ਡਿਫੈਕਟ ਕਰਦਾ, ਜਿਹੜਾ ਤੇਜ਼ਾਬੀ ਮਾਦਾ ਬਣਿਆ ਹੁੰਦਾ, ਗੈਸ ਬਣੀ ਹੁੰਦੀ ਆ, ਇਹ ਵਿਟਾਮਿਨ ਸੀ ਹੁੰਦਾ, ਉਹਨੂੰ ਸਾਰੇ ਨੂੰ ਤੰਦਰੁਸਤ ਕਰ ਦਿੰਦਾ। ਅਗਰ ਭਾਈ ਲੀਵਰ ਆਪਣਾ ਠੀਕ ਹੋਊ ਪਸ਼ੂ ਦਾ ਤੇ ਤਾਂ ਹੀ ਪਸ਼ੂ ਦੁੱਧ ਦੇਊ, ਤਾਂ ਹੀ ਪਸ਼ੂ ਦੇ ਖੂਨ ਵਧੂ। ਜਦੋਂ ਇੱਕ ਮਸ਼ੀਨਰੀ ਹੀ ਬਿਮਾਰ ਹੋ ਗਈ, ਉਹ ਅੱਗੇ ਦੁੱਧ ਕਿੱਥੇ ਪੈਦਾ ਕਰੂਗੀ? ਉਹ ਦੁੱਧ ਨਹੀਂ ਪੈਦਾ ਕਰਦੀ। ਇਹਨੂੰ ਕੀ ਕਰਨਾ ਹੈ ਆਪਾਂ, 2 ਮਹੀਨੇ ਆਹ ਜਿਵੇਂ ਸਾਉਣ ਭਾਦੋਂ ਦੇ ਆ, ਇਹਦੇ ਵਿੱਚ ਨਿੰਬੂ ਆਪਾਂ ਜ਼ਰੂਰ ਦੇਗੇ। ਅਗਰ ਨਿੰਬੂ ਦੇਗੇ, ਜਿਵੇਂ ਆਪਣਾ ਦੁੱਧ ਵਾਲਾ ਪਸ਼ੂ ਹੈਗਾ, ਉਹਨੂੰ ਤੁਸੀਂ ਕੀ ਕਰੋ, ਉਹਦੇ ਵਿੱਚ ਚੀਨੀ ਪਿਲਾਉਣੀ ਸ਼ੁਰੂ ਕਰ ਦਿਓ, ਤਾਂ ਉਹਦੇ ਵਿੱਚ ਕੀ ਆ, ਪਸ਼ੂ ਦੁੱਧ ਤੁਹਾਡਾ ਵਧੂਗਾ। ਅਗਰ ਤੁਹਾਡਾ ਪਸ਼ੂ ਸੂਣ ਵਾਲਾ ਹੈਗਾ, ਤੁਹਾਨੂੰ ਥਣ ਦੀ ਐਂ ਲੱਗਦਾ ਵੀ ਗਾਂਹ ਵਾ ਪ੍ਰੋਬਲਮ ਆਊ, ਜਿਵੇਂ ਕਿ ਹੁਣ ਮੇਰੇ ਕੋਲੇ ਫੋਨ ਆਇਆ ਸੀ ਸੁਬਾਹ ਬਰੇਟੇ ਤੋਂ, ਉਹਨਾਂ ਦਾ ਮਹੀਨਾ ਰਹਿੰਦਾ ਸੂਣ ਦਾ, ਉਹਨਾਂ ਨੂੰ ਮੈਂ ਨਿੰਬੂ ਸ਼ੁਰੂ ਕਰਾਤੇ ਮੱਝ ਨੂੰ। ਪਿਛਲੇ ਸਾਲ ਉਹਨਾਂ ਨੇ ਫੋਨ ਕਰਿਆ ਸੀ, ਮੈਂ ਕਿਹਾ ਵੀ ਜਦੋਂ ਮਹੀਨਾ ਰਹਿ ਗਿਆ ਮੈਨੂੰ ਦੱਸਿਓ। ਉਹਨਾਂ ਨੂੰ ਮੈਂ ਦਵਾਈਆਂ ਦੱਸੀਆਂ ਗਈਆਂ ਜਿਹੜੀ ਪਿੱਛੇ ਵੀਡੀਓ ਬਣਾਈ ਆ, ਤੇ ਉਹ ਉਹਨਾਂ ਨੂੰ ਨਿੰਬੂ ਸ਼ੁਰੂ ਕਰਾਤੇ। ਤੁਸੀਂ ਨਿੰਬੂ ਸ਼ੁਰੂ ਕਰ ਦਿਓ, ਜਿਹੜਾ ਪਸ਼ੂ ਸੂਣ ਵਾਲਾ ਹੈ ਉਹਦੇ ਵਿੱਚ ਚੀਨੀ ਆਪਾਂ ਨਹੀਂ ਪਾਉਣੀ, ਮਿੱਠਾ ਉਹਦੇ ਵਿੱਚ ਆਪਾਂ ਨਹੀਂ ਪਾਉਣਾ। ਜੇ ਪਸ਼ੂ ਦੁੱਧ ਦਿੰਦਾ ਤਾਂ ਉਹਦੇ ਵਿੱਚ ਚੀਨੀ ਤੁਸੀਂ ਪਾ ਲਓ। ਅਗਰ ਉਹਦੇ ਵਿੱਚ ਪ੍ਰੋਬਲਮ ਹੈਗੀ ਪਸ਼ੂ ਦੇ ਵਿੱਚ ਵੀ ਥਣ 'ਚ ਪ੍ਰੋਬਲਮ ਆ, ਆਪਾਂ ਚੋਨੇ ਆਗੇ ਪ੍ਰੋਬਲਮ ਆ, ਨਾਲੇ ਤਾਂ ਪ੍ਰੋਬਲਮ ਨੂੰ ਇਹ ਠੀਕ ਕਰਦੀ ਹੈਗੀ ਦੋਨੇ ਆਈਟਮਾਂ, ਨਾਲੇ ਉਹਦਾ ਦੁੱਧ ਵਧਾਉਂਦੀਆਂ। ਆਪਾਂ ਕੀ ਕਰੀਏ, ਨਿੰਬੂ ਪਾਈਏ, ਆਪਣੇ ਥਣ ਨੂੰ ਬਚਾਈਏ ਤੇ ਪਸ਼ੂ ਦੀ ਤੰਦਰੁਸਤੀ ਲਿਆਈਏ। ਤੇ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।